ਜੋ ਕਿਸਾਨਾਂ ਦਾ ਮੁੱਦਾ ਹੈ, ਜਿਹੜੇ ਸਾਡੇ ਕਿਸਾਨ ਇਸ ਵੇਲੇ ਇੱਕ ਖਨੌਰੀ ਬਾਰਡਰ ਤੇ ਬੈਠੇ ਆ, ਦੂਸਰੇ ਜਿਹੜੇ ਹੈਗੇ ਆ ਸ਼ੰਭੂ ਬਾਰਡਰ ਤੇ ਬੈਠੇ ਆ। ਸਰਦਾਰ ਡੱਲੇਵਾਲ ਸਾਹਿਬ ਜਿਹੜੇ ਕਿਸਾਨ ਆਗੂ ਆ, ਉਹ ਮਰਨ ਵਰਤ ਉਹਨਾਂ ਦਾ 15ਵੇਂ ਦਿਨ ਚ ਹੋ ਗਿਆ ਤੇ ਦੂਸਰੇ ਬੰਨੇ 101 ਦਾ ਜਥਾ ਉਹ ਦਿੱਲੀ ਆਉਣਾ ਚਾਹੁੰਦੇ ਆ। ਉਹਨਾਂ ਨੂੰ ਇਹੋ ਜਿਹਾ ਪਾਕਿਸਤਾਨ ਦੇ ਬਾਰਡਰ ਦੇ ਨਾਲੋਂ ਵੀ ਉਹ ਬਾਰਡਰ ਸਖਤ ਕੀਤਾ ਹੋਇਆ ਕਿ ਉਹ ਤੁਰ ਕੇ ਵੀ ਜਿਹੜਾ ਹੈਗਾ ਉਹ ਦਿੱਲੀ ਨੂੰ ਨਹੀਂ ਆ ਸਕਦੇ, ਕਿਉਂਕਿ ਪ੍ਰੋਟੈਸਟ ਕਰਨਾ ਸਾਡਾ ਸੰਵਿਧਾਨਕ ਹੱਕ ਆ। ਸਾਨੂੰ ਉਹਨਾਂ ਨੂੰ ਪ੍ਰੋਟੈਸਟ, ਆਪਣੀ ਗੱਲ ਸਰਕਾਰ ਤੱਕ ਪਹੁੰਚਾਉਣ ਦਾ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ। ਬੜੀ ਦੁੱਖ ਦੀ ਗੱਲ ਆ, ਉਹਨਾਂ ਬਜ਼ੁਰਗਾਂ ਦੇ ਉੱਤੇ ਜਿਹੜੇ ਹੈਗੇ ਉਹ ਜਿਹੜੇ ਛੱਡੇ ਜਾਂਦੇ ਧੂੰਆਂ ਵਾਲੇ ਜੋ ਜਿਹੜੇ ਖਤਰਨਾਕ ਜਿਹੜੇ ਹੈ ਉਹ ਕਾਰਤੂਸ ਦੇ, ਜਿਨ੍ਹਾਂ ਦੇ ਨਾਲ ਬਹੁਤ ਵੱਡਾ ਕਿਸਾਨ ਜਿਹੜੇ ਹੈਗੇ ਆ 12-13 ਜ਼ਖਮੀ ਹਾਲਤ ਦੇ ਵਿੱਚ ਉਹ ਹਸਪਤਾਲ 'ਚ ਵੀ ਪਏ ਆ। ਸੋ ਇਹ ਜਿਹੜੇ ਸੀਗਾ, ਕਿਉਂਕਿ ਕਿਸਾਨ ਆਪਣਾ ਜਿਹੜਾ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਜਿਹੜਾ ਹੈ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ। ਜੇ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਗਈ ਹੁੰਦੀ ਤੇ ਕਿਸਾਨਾਂ ਨੂੰ ਕੀ ਲੋੜ ਆ ਧਰਨੇ ਲਾਉਣ ਦਾ? ਉਹਨਾਂ ਨੂੰ ਖੇਤਾਂ ਵਿੱਚ ਚਾਹੀਦਾ ਕੰਮ ਕਰਨ। ਕਿਸਾਨਾਂ ਦੀ ਹਾਲਤ ਜਿਹੜੀ ਹੈਗੀ ਆ ਅੱਗੇ ਨਾਲੋਂ ਵੀ ਕਮਜ਼ੋਰ ਹੁੰਦੀ ਜਾਂਦੀ ਹੈ। ਜੋ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਸੀ, ਉਹਨਾਂ ਦੀ ਰਿਪੋਰਟ ਆ ਕਿ ਜਿਹੜਾ ਹੈਗਾ ਕਿਸਾਨਾਂ ਸਿਰ ਪਹਿਲਾਂ ਨਾਲੋਂ ਕਰਜ਼ਾ ਵਧ ਰਿਹਾ ਤੇ ਉਹਨਾਂ ਨੇ ਇੱਕ ਅੰਕੜਾ ਵੀ ਦਿੱਤਾ ਕਿ punjab ਦੇ ਕਿਸਾਨਾਂ ਸਿਰ 73,000 ਕਰੋੜ ਤੋਂ ਵੱਧ ਕਰਜ਼ਾ ਤੇ ਹਰਿਆਣੇ ਦੇ ਕਿਸਾਨਾਂ ਦੇ ਸਿਰ ਤੇ 76,000 ਕਰੋੜ ਤੋਂ ਵੱਧ ਕਰਜ਼ਾ ਜਿਹੜਾ ਵੱਖ-ਵੱਖ ਬੈਂਕਾਂ ਤੋਂ ਆ। ਸੋ ਇਹ ਜਿਹੜੀ ਹੈਗੀ ਆ ਕਿਸਾਨਾਂ ਦੀ ਪਤਲੀ ਹੋ ਰਹੀ ਹਾਲਤ ਆ। ਸੋ ਇਥੋਂ ਤੱਕ ਕਿ ਸਰਕਾਰ ਨੇ 20 ਲੱਖ ਕਰੋੜ ਰੁਪਈਆ ਜਿਹੜਾ ਹੈ ਕੁਝ ਜਿਹੜੇ ਇੰਡਸਟਰੀ ਜਾਂ ਜਿਹੜੇ ਉਹ ਵੱਡੇ ਲੋਕ ਸੀ ਉਹਨਾਂ ਦਾ ਮਾਫ ਕੀਤਾ, ਜਦੋਂ ਕਿ ਪੂਰੇ ਭਾਰਤ ਦੇ ਅੰਦਰ 10 ਤੋਂ 12 ਲੱਖ ਕਰੋੜ ਰੁਪਈਆ ਦਾ ਕਰਜ਼ਾ ਜਿਹੜਾ ਹੈਗਾ ਪੂਰੇ ਕਿਸਾਨਾਂ ਸਿਰ ਆ। ਅਸੀਂ ਨਹੀਂ ਕਹਿੰਦੇ ਕਿ ਇੰਡਸਟਰੀ ਜਾਂ ਕੋਈ ਹੋਰ ਕਾਰਪੋਰੇਟਾਂ ਦਾ ਜਾਂ ਕਿਤੇ ਲੋੜ ਆ, ਸਰਕਾਰ ਚਾਹੁੰਦੀ ਆ ਕਿ ਉਹ ਨਾ ਕਰੇ, ਪਰ ਜਿਹੜੇ ਕਿਸਾਨ ਆ, ਜਿਹੜੇ 70% punjab ਦੀ, ਪੂਰੇ ਭਾਰਤ ਦੀ ਰੀੜ੍ਹ ਦੀ ਹੱਡੀ ਆ, ਜਿਹੜੇ ਪੂਰੇ ਭਾਰਤ ਨੂੰ ਜਿਹੜਾ ਹੈਗਾ ਅੰਨ ਜਿਹੜਾ ਹੈਗਾ ਉਹ ਪੈਦਾ ਕਰਕੇ ਦੇ ਰਹੇ ਆ, ਉਹਨਾਂ ਦੀ ਹਾਲਤ ਇੰਨੀ ਤਰਸਯੋਗ ਆ। ਜੇਕਰ ਅਸੀਂ ਇਹ ਮੰਗ ਕਰਦੇ ਆ ਕਿ ਉਹਨਾਂ ਦੇ ਸਾਰੇ ਕਰਜ਼ੇ ਦੇ ਉੱਤੇ ਲੀਕ ਮਾਰੀ ਜਾਵੇ ਤੇ ਕਿਸਾਨਾਂ ਦੇ ਜਿਹੜੇ ਹੈਗੀਆਂ ਗੱਲਾਂ ਨੂੰ ਜਿਹੜਾ ਹੈਗਾ ਬੜੀ ਗੰਭੀਰਤਾ ਦੇ ਨਾਲ ਸੁਣਿਆ ਜਾਵੇ। ਜੋ ਐਤਕੀ ਕਿਸਾਨ ਦਾ ਮੰਡੀਆਂ 'ਚ ਹਾਲ ਹੋਇਆ, ਕਿਉਂਕਿ ਭਾਵੇਂ ਕਿ ਸਰਕਾਰ ਮੰਨਦੀ ਆ ਕਿ 22 ਜਿਹੜੀਆਂ ਫਸਲਾਂ ਦੇ ਉੱਤੇ MSP ਅਸੀਂ ਦੇ ਰਹੇ ਹਾਂ, ਪਰ ਉਹ ਇਕੱਲੀ ਝੋਨੇ ਤੇ ਕਣਕ ਦੇ ਉੱਤੇ ਆ। ਐਤਕੀ ਝੋਨਾ punjab ਦੇ ਵਿੱਚ ਮੰਡੀਆਂ ਦੇ ਵਿੱਚ ਜਿਹੜਾ 2300 ਨੂੰ 2320 ਰੁਪਏ ਕਾਗਜ਼ੀ ਵਿਕਿਆ, ਪਰ 300 ਤੋਂ 400 ਰੁਪਈਆ ਕਿਸਾਨਾਂ ਦਾ ਜਿਹੜਾ ਹੈ ਉਹ ਆੜ੍ਹਤੀਏ ਕੱਟ ਰਿਹਾ।